ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੀ ਆਵਾਜ਼ ਪਹਿਲੀ ਵਾਰ ਸੁਣ ਰਹੇ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅਸੀਂ ਦੂਜੀ ਵੀਡੀਓ God is one ਤੇ ਪਾਈ ਆ, ਉਹ ਹੈਗੀ ਆ ਯੋਗਾ। ਯੋਗਾ ਕਿਸ ਪ੍ਰਕਾਰ ਕਰਨਾ, ਉਸ ਤੁਹਾਨੂੰ ਸਾਰੀ ਮੈਂ ਬੋਲ ਕੇ ਵਿਧੀ ਦੱਸੀ ਹੈ, ਉਹਦੇ ਨਾਲ ਬਹੁਤ ਵੱਡੇ ਵੱਡੇ ਫਾਇਦੇ ਹੋਣ ਵਾਲੇ ਨੇ। ਅੱਜ ਤੁਹਾਨੂੰ ਤੇਜ ਪੱਤਰ ਦਾ ਕਮਾਲ, ਸਿਰਫ ਤੇਜ ਪੱਤਰ ਨੇ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਤੇਜ ਪੱਤਰ ਇਹਦੀ ਇੱਥੋਂ ਮੂਹਰੋਂ ਡੰਡੀ ਟੁੱਟੀ ਹੈ, ਕੋਈ ਗੱਲ ਨਹੀਂ, ਪਰ ਵਿਚਾਲੇ ਟੁੱਟਿਆ ਫੁੱਟਿਆ ਨਾ ਹੋਣਾ ਚਾਹੀਦਾ ਹੈ ਕਿ ਨਹੀਂ। ਤੁਸੀਂ ਕੀ ਕਰਨਾ, ਜੇ ਤੁਹਾਨੂੰ ਐਮਰਜੈਂਸੀ ਵਿੱਚ ਪੈਸੇ ਦੀ ਜ਼ਰੂਰਤ ਹੈ, ਤੁਸੀਂ ਇਸ ਤਰ੍ਹਾਂ ਦਾ ਜਿਹੜਾ ਸੈਂਟ ਆ, ਜਿਹਨੂੰ ਇਤਰ ਕਹਿੰਦੇ ਨੇ, ਸੈਂਟ ਨਹੀਂ ਹੈਗਾ ਵੈਸੇ, ਇਤਰ ਆ ਇਹ, ਇਹਨੂੰ ਇਸ ਤਰ੍ਹਾਂ ਇਹਦੇ ਉੱਤੇ ਇਸ ਤਰ੍ਹਾਂ ਲਾ ਲੈਣਾ ਕਿ ਇਹਦੇ ਮੂਹਰੇ ਰੂਲਾ ਜਿਹਾ ਇੱਥੋਂ 'ਚ ਹੀ ਨਿਕਲ ਜਾਂਦਾ। ਉਸ ਤੋਂ ਬਾਅਦ ਫਿਰ ਤੁਸੀਂ ਆਪਦੀ ਵਿਸ਼ ਲਿਖਣੀ ਆ, ਜੋ ਵੀ ਤੁਹਾਡੀ ਵਿਸ਼ ਆ, ਨੀਲੇ ਰੰਗ ਦੇ ਪੈਨ ਨਾਲ। ਲਿਖਣ ਤੋਂ ਬਾਅਦ ਤੁਸੀਂ ਇਸ ਪੱਤੇ ਨੂੰ ਕਪੂਰ ਤੇ ਰੱਖ ਕੇ ਡੇਲੀ ਸਾੜਨਾ ਸ਼ੁਰੂ ਕਰ ਦੇਣਾ। ਅਗਰ ਮੰਗਣੀ ਰੋਜ਼ ਇੱਕੋ ਹੀ ਵਿਸ਼ ਆ, ਇਹ ਨਹੀਂ ਵੀ ਕੱਲ੍ਹ ਮੁੰਡੇ ਦਾ ਵਿਆਹ ਮੰਗਿਆ ਸੀ ਤੇ ਅੱਜ ਗੱਡੀ ਮੰਗ ਲਈ ਤੇ ਕੱਲ੍ਹ ਨੂੰ ਘਰ ਮੰਗ ਲਿਆ। ਇੱਕੋ ਹੀ ਵਿਸ਼, ਭਾਵੇਂ ਲੜਕੇ ਦਾ ਵਿਆਹ ਵਾਸਤੇ ਕਰ ਲਓ, ਭਾਵੇਂ ਗੱਡੀ ਲੈਣ ਵਾਸਤੇ, ਭਾਵੇਂ ਘਰ ਬਣਾਉਣ ਵਾਸਤੇ, ਇੱਕੋ ਹੀ ਵਿਸ਼ ਮੰਗਣੀ ਆ 43 ਦਿਨ ਲਗਾਤਾਰ। ਇਹਨੂੰ ਤੁਸੀਂ ਕਪੂਰ ਤੇ ਰੱਖ ਕੇ ਸਾੜ ਦੇਣਾ, ਇਹਦੀ ਬਚੀ ਖੁਚੀ ਰਾਖ ਆ ਜਿਹੜੀ ਕਿਸੇ ਪੌਦੇ 'ਚ ਪਾ ਦੇਣੀ। ਇੰਨੇ ਹੀ ਕੰਮ ਕਰਨਾ। ਇਹਦੇ ਨਾਲ ਹੀ ਤੁਹਾਨੂੰ ਇੱਕ ਹੋਰ ਦੱਸਦੀ ਹਾਂ, ਤੁਸੀਂ ਇਸੇ ਤਰ੍ਹਾਂ ਹੀ ਇਹ ਲਾਉਣਾ ਪਰਫਿਊਮ, ਸੌਰੀ, ਇਤਰ। ਫਿਰ ਤੁਸੀਂ ਇਹਦੇ ਉੱਤੇ ਆਪਦਾ ਅਮਾਉਂਟ ਲਿਖ ਲੈਣਾ, ਜਿੰਨੀ ਤੁਹਾਨੂੰ ਮਤਲਬ ਪੈਸੇ ਦੀ ਜ਼ਰੂਰਤ ਆ, ਓਨਾ ਤੁਸੀਂ ਲਿਖ ਲੈਣਾ। ਲਿਖ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਬੀੜੇ ਪੱਤੇ ਨੂੰ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਦੀ ਲੌਂਗ ਲੰਘਾ ਦੇਣਾ। ਲੌਂਗ ਲੰਘਾ ਕੇ ਇਹਨੂੰ ਕਪੂਰ ਤੇ ਸਾੜ ਦੇਣਾ। ਜਿਹੜੀ ਇਹਦੀ ਬਚੀ ਖੁਚੀ ਰਾਖ ਆ, ਇਹਨੂੰ ਤੁਸੀਂ ਹੱਥ ਤੇ ਰੱਖ ਕੇ ਐਂ ਹਵਾ ਚੜਾ ਦੇਣਾ। ਇੰਨਾ ਕੁ ਕੰਮ। ਹਾਂਜੀ, ਇਹਦੇ ਨਾਲ ਇੱਕ ਤੁਹਾਨੂੰ ਹੋਰ ਦੱਸਦੀ, ਤੁਸੀਂ ਇਸ ਤੇਜ ਪੱਤਰ ਨੂੰ ਉੱਤੇ ਆਪਦੀ ਜਿੰਨੀ ਤੁਹਾਨੂੰ ਐਮਰਜੈਂਸੀ ਵਿੱਚ ਪੈਸੇ ਦੀ ਲੋੜ ਆ, ਓਨਾ ਤੁਸੀਂ ਲਿਖਣਾ। ਲਿਖ ਕੇ ਤੁਸੀਂ ਰਾਤ ਨੂੰ, ਪਰ ਐਮਰਜੈਂਸੀ ਵਿੱਚ ਕੰਮ ਕਰਦਾ ਜ਼ਿਆਦਾ ਤੌਰ ਤੇ, ਇਹ ਜਿੰਨੇ ਵੀ ਟੋਟਕੇ ਨੇ ਗਰੀਬਾਂ ਉੱਤੇ ਕੰਮ ਕਰਦੇ ਨੇ। ਤੁਸੀਂ ਕਿਸੇ ਦਾ ਦੇਣਾ ਉਧਾਰਾ ਪੈਸਾ, ਤੁਹਾਡੇ ਕੋਲੇ ਕੋਈ ਵੀ ਇਹੋ ਜਿਹਾ ਸਾਧਨ ਨਹੀਂ, ਟੂਮ ਤਗਾਦਾ ਵੀ ਅਸੀਂ ਕਿਸੇ ਦਾ ਵੇਚ ਕੇ ਲਾ ਦਈਏ ਪੈਸਾ।
ਰੱਬ ਦੀ ਜਿਹੜੀ ਨਿਗਾਹ ਨਾ ਬਹੁਤ ਹੀ ਨਿਰਾਲੀ ਆ। ਇਹ ਉਦੋਂ ਹੁੰਦਾ ਚੀਜ਼ ਜਦੋਂ ਬੰਦਾ ਬਿਲਕੁਲ ਔਖਾ ਹੁੰਦਾ। ਤੇ ਦੇਖੋ, ਕਰਜ਼ਾ ਲਿਆ, ਕਰਜ਼ਾ ਚੱਕ ਕੇ ਤੁਸੀਂ ਆਪਦਾ ਵੱਡਾ ਕਾਰੋਬਾਰ ਚਲਾਇਆ, ਤੇ ਜਿੰਨਾ ਕਰਜ਼ਾ ਚੱਕਿਆ ਉਨੀ ਇਨਕਮ ਨਹੀਂ ਆ ਰਹੀ, ਤੇ ਕਰਜ਼ਾ ਰੁਕ ਗਿਆ। ਤੁਹਾਡੇ ਕੋਲੇ ਜ਼ਮੀਨ ਜਾਇਦਾਦ ਵੀ ਆ, ਤੁਸੀਂ ਵਿੱਘਾ ਵੇਚ ਕੇ ਉਹ ਕਰਜ਼ਾ ਲਾਹ ਸਕਦੇ ਹੋ। ਇਹ ਉਹਨਾਂ ਉੱਤੇ ਲੋਟ ਨਹੀਂ ਹੈਗਾ, ਉਹਨਾਂ ਉੱਤੇ ਇਹ ਭਾਈ ਨਹੀਂ ਚੱਲਦਾ। ਹਾਂ, ਇੱਕ ਗੱਲ ਚੱਲਦਾ ਜ਼ਰੂਰ ਆ, ਚੱਲਣ ਦਾ ਤਰੀਕਾ। ਇਹਨੂੰ ਡੇਲੀ ਸਾੜੋਗੇ ਇੱਕ ਸਾਲ, ਉਹ ਵੀ ਤੁਹਾਨੂੰ ਨੰਬਰ ਦੱਸੂ, ਡੇਲੀ ਸਾੜੋਗੇ ਤੇ ਤੁਸੀਂ ਸਾਲ ਵਿੱਚ ਦੀ ਕਰਜ਼ੇ ਤੋਂ ਮੁਕਤ ਤੇ ਕਾਰੋਬਾਰ ਚੱਲੂਗਾ ਤੇ ਇਨਕਮ ਵਧੂਗੀ। ਉਹ ਇਹ ਚੀਜ਼ ਆ। ਇਹ ਗੱਲਾਂ ਤੁਹਾਨੂੰ ਕਿਸੇ ਨੇ ਖੁੱਲ੍ਹ ਕੇ ਨਹੀਂ YouTube ਤੇ ਦੱਸਣਾ ਕੋਈ ਵੀ। ਰਹੇ ਕਹਿੰਦਾ ਲੱਖਾਂ ਦਾ ਕਰਜ਼ਾ, ਲੱਖਾਂ ਨਹੀਂ, ਲੱਖਾਂ ਦਾ ਕਰਜ਼ਾ ਉਹਦਾ ਲਹਿੰਦਾ, ਉਹਨਾਂ ਫਿਰ ਹੁੰਦਾ ਕਿੰਨਾ ਕੁ? 30, 40 ਹਜ਼ਾਰ, 50 ਹਜ਼ਾਰ, ਲੱਖ ਤਾਂ ਕਿਸੇ ਸਰੀ ਹੁੰਦਾ ਹੈ ਕਿ ਨਹੀਂ? ਉਹਨਾਂ ਦੇ ਕਰਜ਼ੇ ਲਹਿ ਜਾਂਦੇ ਨੇ, ਛੋਟੇ ਛੋਟੇ ਹੁੰਦੇ ਨੇ, ਹੈ ਕਿ ਨਹੀਂ? ਹੁਣ ਤੁਸੀਂ ਕੀ ਕਰਨਾ, ਆਹ ਤੇਜ਼ ਪੱਤਰ ਇੱਕ, ਇਹਦੇ ਉੱਤੇ ਤੁਸੀਂ ਇਸ ਤਰ੍ਹਾਂ ਇਹ 24 ਲਿਖਣਾ, ਫਿਰ ਇਸ ਤਰ੍ਹਾਂ, ਫਿਰ ਤੁਸੀਂ ਲਿਖਣਾ 7 7 8 86, ਇਸ ਤਰ੍ਹਾਂ ਲਿਖਣਾ 24 7 8 6। ਇਹਨੂੰ ਲਿਖ ਕੇ ਤੁਸੀਂ ਆਪਦੇ ਪਰਸ ਵਿੱਚ ਰੱਖ ਲਿਓ। ਰੱਖਣ ਦਾ ਤਰੀਕਾ ਕੀ ਹੈ? ਇਹਨੂੰ ਵੀ ਤੁਸੀਂ ਰੋਜ਼ ਡੇਲੀ ਇਹਦੇ ਉੱਤੇ ਇਸ ਤਰ੍ਹਾਂ ਪਰਫਿਊਮ ਲਿਖਣਾ, ਪਰ ਗ੍ਰੀਨ ਪੈਨ ਦਾ ਕਲਰ ਭਾਵੇਂ ਕੋਈ ਹੋਵੇ, ਜਿਹੜੀ ਇਹਦੀ ਸਿਆਹੀ ਆ ਉਹ ਇਸ ਤਰ੍ਹਾਂ ਗ੍ਰੀਨ ਹੋਣੀ ਚਾਹੀਦੀ ਆ। ਤੁਸੀਂ ਇਹਦੇ ਉੱਤੇ ਰੋਜ਼ ਇਹ ਇਸ ਤਰ੍ਹਾਂ ਇਹ ਲਾਉਣਾ। ਉਸ ਤੋਂ ਬਾਅਦ ਜਿਹੜਾ ਇਹ ਆਪਣੇ ਕੋਲੇ ਪਾਊਡਰ ਆ ਦਾਲਚੀਨੀ ਦਾ, ਇਹ ਲਾਉਣਾ। ਇਹ ਲਾ ਕੇ ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਨੂੰ ਡੇਲੀ ਪਰਸ ਵਿੱਚ ਰੱਖਣਾ, ਡੇਲੀ ਲਾਉਣਾ ਤੇ ਡੇਲੀ ਰੱਖਣਾ। ਇਸ ਤਰ੍ਹਾਂ ਹਰ ਰੋਜ਼ ਕਰਨਾ। ਇਹ ਨਹੀਂ ਵੀ ਇੱਕ ਦਿਨ ਕਾਏ ਦਿਨ ਫਿਰ ਤੁਸੀਂ ਪੁੱਛੀ ਜਾਂਦੇ ਹੋ, ਹੈ ਕਿ ਨਹੀਂ, ਕਿੰਨੇ ਕੁ ਦਿਨ ਕਰੀਏ। ਜਿਵੇਂ ਮੈਂ ਪਰਸੋਂ ਚੌਥੇ ਇੱਕ ਵੀਡੀਓ ਪਾਈ ਸੀ, ਅੱਜ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਉਹ ਵੀਡੀਓ ਵੀ। ਉਹਦੇ ਵਿੱਚ ਕੀ ਸੀ, ਇੱਕ ਦਾਲਚੀਨੀ ਦਾ ਪਾਊਡਰ, ਇੱਕ ਹਲਦੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਦੇਹਲੀਆਂ 'ਚ ਭੁੱਕਣੀ ਆ, ਵੀ ਜਿਹੜੀ ਤੁਹਾਡਾ ਮੁੱਖ ਗੇਟ ਦੀਆਂ ਦੇਹਲੀਆਂ ਨੇ, ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਮੁੱਖ ਗੇਟ ਤਾਂ ਆਪਣਾ ਸੜਕ ਵਾਲਾ ਹੀ ਹੁੰਦਾ ਵਾ, ਹੈ, ਬੀਹੀ ਵਾਲਾ ਲਾ ਲਓ, ਹੈ, ਕਿਤੇ ਵੀ ਲਾ ਲਓ, ਜਿੱਥੋਂ ਆਪਾਂ ਪਹਿਲਾਂ ਆ ਕੇ ਵਿਹੜੇ ਦੇ ਵਿੱਚ ਐਂਟਰ ਹੁੰਦੇ ਆ। ਵੀ ਦੇਖੋ, ਜਿਨ੍ਹਾਂ ਦੇ ਕਰਮ ਚੰਗੇ ਸੀ, ਉਹਨਾਂ ਨੇ ਤਾਂ ਰਾਤੋਂ ਰਾਤ ਉੱਠ ਕੇ ਜਦੋਂ ਵੀ ਵੀਡੀਓ ਪਹੁੰਚ ਗਈ ਕਰ ਲਿਆ, ਤੇ ਦੂਜੇ ਦਿਨ ਮੇਰੇ ਕੋਲੇ ਮੈਸੇਜ ਵੀ ਆਉਣੇ ਸ਼ੁਰੂ ਹੋ ਗਏ। ਪਰ ਜਿਨ੍ਹਾਂ ਦੀ ਕਿਸਮਤ ਵਿੱਚ ਹੈ ਨਹੀਂ ਸੀ, ਉਹਨਾਂ ਨੇ ਮੇਰੇ ਫੋਨ ਕਰ ਕਰ ਕੰਨ ਖਾ ਲਏ, ਕੀ ਹੈ ਇਹ, ਕੀ ਹੈ ਇਹ, ਕੀ ਹੈ ਇਹ, ਕੀ ਹੈ। ਪਹਿਲੀ ਤਾਂ ਗੱਲ ਵੀ ਮੈਨੂੰ ਫੋਨ ਕੋਈ ਨਾ ਕਰੋ, ਮੈਂ ਕਿਹੜਾ ਪੈਸੇ ਲੈਣੇ। ਇਹ ਤਾਂ ਪੈਸਿਆਂ ਵਾਲਿਆਂ ਨੂੰ ਲਾਲਚ ਹੁੰਦਾ ਵੀ ਜਦ ਤੁਹਾਡੇ ਕੋਲੋਂ ਅਗਲੀਆਂ ਕਹਿ ਦਿੰਦੀਆਂ ਨੇ ਪਾ ਦੇ ਇੰਨੇ, ਹੈਂ, ਆਹ ਚੁੱਕੋ ਮੇਰਾ, ਤੁਹਾਡੀ ਕੁੰਡਲੀ ਮਿਲਾਉਣੀ ਆ, ਤੁਹਾਡੀ ਕੁੰਡਲੀ ਭੇਜ ਦਿਓ ਆਪਦੀ, ਹੈਂ। ਮੇਰੇ ਕੋਲੇ ਉਹ ਕੰਮ ਤਾਂ ਹੈ ਨਹੀਂ ਗਾ, ਮੇਰੇ ਕੋਲ ਤਾਂ ਸਿੱਧਾ ਜਿਹਾ ਜੱਟ ਵਾਲਾ ਕੰਮ ਆ। ਕੰਮ ਬਣ ਵੀ ਰਹੇ ਨੇ ਲੋਕਾਂ ਦੇ। ਮੇਰੇ YouTube, Facebook 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਕਿੰਨੇ ਉੱਥੇ ਡੇਲੀ ਮੈਂ ਸਟੇਟਸ ਲਾਉਂਦੀ ਹਾਂ, ਕਿੰਨੇ ਡੇਲੀ ਮੈਂ ਉੱਥੇ ਸ਼ਾਰਟ ਲਾਉਂਦੀ ਹਾਂ। ਮੈਂ ਸ਼ਾਰਟ ਲੈ ਕੇ ਫੇਸਬੁੱਕ 'ਤੇ ਲਾ ਦਿੰਦੀ ਹਾਂ। ਮੇਰੇ ਦੋ ਫੇਸਬੁੱਕ ਨੇ, ਇੱਕ ਹੈਗਾ ਸਵਰਾਜ 855, ਦੂਜਾ ਹੈਗਾ ਸਹਿਲਜੋਤ ਸੋਮਲ। ਇੰਨੇ ਇੰਨੇ ਕੁ ਕੰਮ ਨੇ ਛੋਟੇ ਛੋਟੇ। ਹਾਂ, ਤੁਹਾਨੂੰ ਹਲਦੀ ਦਾ ਤਾਂ ਦੱਸਣਾ ਵਿਚਾਲੇ ਮੈਂ ਤਾਂ ਭੁੱਲ ਹੀ ਗਈ ਸੀ, ਰਹਿ ਜਾਣਾ ਸੀ। ਤੁਸੀਂ ਵੀ ਜੇ ਕਰਨਾ ਕਰ ਸਕਦੇ ਹੋ। ਇੱਕ ਹਲਦੀ ਲੈਣੀ ਹੈ, ਇੱਕ ਇਸ ਤਰ੍ਹਾਂ ਦਾ ਪਾਊਡਰ ਦਾਲਚੀਨੀ ਦਾ, ਇਹਨਾਂ ਦੋਨਾਂ ਨੂੰ ਮਿਕਸ ਕਰ ਲੈਣਾ। ਮੇਰੇ ਕੋਲ ਇਕੱਲਾ ਦਾਲਚੀਨੀ ਦਾ ਪਾਊਡਰ, ਤੁਸੀਂ ਇਹਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਸ਼ਾਮ ਨੂੰ ਡੇਲੀ ਕਰੋਗੇ ਉਸ ਤੋਂ ਬੈਟਰ ਆ। ਅਗਰ ਡੇਲੀ ਨਹੀਂ ਕਰ ਸਕਦੇ, ਹਫ਼ਤੇ 'ਚ ਇੱਕ ਵਾਰ ਕਰ ਲਓ, ਕਿਸੇ ਵੀ ਦਿਨ ਕਰ ਲਓ, ਪਰ ਕਰਨਾ ਸ਼ਾਮ ਨੂੰ। ਤੁਸੀਂ ਇਹਨੂੰ ਦੇਹਲੀਆਂ ਦੇ ਵਿੱਚ ਇਸ ਤਰ੍ਹਾਂ ਭੁੱਕ ਦੇਣਾ, ਜਿਹੜਾ ਤੁਹਾਡਾ ਮੁੱਖ ਗੇਟ ਦੇ ਦੇਹਲੀਆਂ ਨੇ। ਹਲਦੀ, ਮੈਂ ਹੁਣ ਵੀ ਕਹਿੰਦੀ, ਹਲਦੀ ਤੇ ਦਾਲਚੀਨੀ ਦਾ ਪਾਊਡਰ। ਇਹੀ ਨਹੀਂ ਸਮਝ ਪਿਆ ਲੋਕਾਂ ਦੇ, ਕਿਸੇ ਨੂੰ ਹਲਦੀ ਸਮਝ ਪੈ ਗਈ ਆ ਤੇ ਕਿਸੇ ਨੂੰ ਦਾਲਚੀਨੀ ਦਾ ਪਾਊਡਰ ਸਮਝ ਪੈ ਗਿਆ, ਤੇ ਕਿਸੇ ਨੂੰ ਹਲਦੀ ਸਮਝ ਨਹੀਂ ਪਈ ਤੇ ਕਿਸੇ ਨੂੰ ਦਾਲਚੀਨੀ ਦਾ ਪਾਊਡਰ ਨਹੀਂ ਸਮਝ ਪਿਆ। ਮੈਂ ਬੜੀ ਪਰੇਸ਼ਾਨ ਹੋਈ। ਜਾਣੀ ਇੰਨਾ ਫੋਨ ਕੋਈ ਨਹੀਂ ਬੰਦਾ ਚੱਕ ਸਕਦਾ, ਸਾਰੀ ਰਾਤ ਫੋਨ ਆਉਂਦੇ ਨੇ, ਸਾਰਾ ਦਿਨ ਆਉਂਦੇ ਨੇ। ਮੇਰੇ ਤੇ ਟੈਕਸ ਪੈਣਾ ਸ਼ੁਰੂ ਹੋ ਗਿਆ। ਕਿਉਂ, ਮੈਂ ਕਿਹੜਾ ਲੀਡਰ ਆ, ਮੈਂ ਟੈਕਸ ਭਰ ਦੂੰ ਇੰਨਾ? ਇੰਨੇ ਫੋਨ ਤਾਂ ਲੀਡਰਾਂ ਨੂੰ ਵੀ ਨਹੀਂ ਆਉਂਦੇ ਜਿੰਨੇ ਮੈਨੂੰ ਆਉਂਦੇ ਨੇ, ਸਵੇਰ ਤੋਂ ਸ਼ੁਰੂ ਹੋਏ। ਨਾਲ ਮੈਂ ਕਿਹਾ, ਭਾਈ ਤੁਸੀਂ ਮੇਰੀ ਸਿਰਫ ਆਵਾਜ਼ ਪਛਾਣਿਆ ਕਰੋ, ਜੇ ਕਿ ਤੁਹਾਡੇ ਕੋਲੋਂ ਪੈਸੇ ਮੰਗਦਾ ਉਹਦੀ ਨਾ ਤੁਸੀਂ ਅਗਲੇ ਨੂੰ ਕਿਹਾ ਕਰੋ ਵੀ ਭਾਈ ਸਾਨੂੰ ਤੂੰ ਬੋਲ ਕੇ ਮੈਸੇਜ ਛੱਡ। ਜਦ ਤੁਹਾਨੂੰ ਬੋਲ ਕੇ ਮੈਸੇਜ ਛੱਡੂਗਾ ਤਾਂ ਤੁਸੀਂ ਪੈਸੇ ਪਾਓ, ਅਗਰ ਤੁਹਾਨੂੰ ਨਹੀਂ ਬੋਲ ਕੇ ਮੈਸੇਜ ਛੱਡ, ਤੁਸੀਂ ਪੈਸੇ ਨਾ ਪਾਵੋ, ਹੈਂ। ਪਰ ਮੈਨੂੰ ਫੋਨ ਨਾ ਕਰੋ, ਮੈਂ ਕਿਸੇ ਤੋਂ ਪੈਸੇ ਨਹੀਂ ਲੈਂਦੀ। ਮੈਂ ਇੰਨੀ ਪਰੇਸ਼ਾਨੀ ਮੈਂ ਨਹੀਂ ਝੱਲਣੀ ਹੈਗੀ, ਮੇਰੇ ਤੋਂ ਨਹੀਂ ਭਾਈ ਇਹ ਫੋਨ ਪਾਉਣ ਵਾਲਾ ਸਿਆਪਾ ਹੁੰਦਾ ਹੈਗਾ। ਸਿੱਧੀ ਗੱਲ, ਇਹ ਤਾਂ ਸਾਰੀ ਦਿਹਾੜੀ ਆਈ ਜਾਂਦੇ ਨੇ, ਸਵੇਰ ਤੋਂ ਲੈ ਕੇ ਸਾਰੀ ਰਾਤ, ਸਾਰਾ ਦਿਨ, ਜਾਣੀ ਇੰਨੇ ਕੁ ਆਉਂਦੇ ਨੇ। ਜੇ ਤੁਸੀਂ ਮੇਰਾ ਇੱਕ ਵਾਰੀ ਫੋਨ ਚੈੱਕ ਕਰੋ, ਹੈਰਾਨ ਮੰਨ ਜਾਓ। ਇੰਨਾ ਫੋਨ ਤਾਂ ਕੋਈ ਵੀ ਨਹੀਂ ਚੱਕ ਸਕਦਾ। ਹਾਂ, ਉਹ ਚੱਕਦੇ ਨੇ, ਉਹਨਾਂ ਦੇ ਦਫ਼ਤਰ ਬਣਾਏ ਹੁੰਦੇ ਨੇ, ਉਹਨਾਂ ਨੇ ਤੁਹਾਡੇ ਵਰਗਿਆਂ ਕੋਲੋਂ 11,000 ਤੱਕ ਚੁਟਕੀ 'ਚ ਲੈ ਲੈਣਾ। ਉਹਨਾਂ ਨੂੰ ਕੀ ਔਖਾ ਵਾ, ਕੀ ਖਿਆਈ ਆ? ਕੋਈ ਖਿਆਈ ਨਹੀਂ ਨਾ ਹੈਗੀ। ਜਿਹੜਾ ਬੰਦਾ ਘਰੇਲੂ ਆ, ਪਰ ਕੰਮ ਬਣਦੇ ਨੇ। ਤੁਹਾਨੂੰ ਇੰਨੀ ਜਲਦੀ ਵੀ ਕੀ ਹੋਈ, ਪੈਰ ਕਾਸੋਂ ਇੰਨੇ ਮੱਚਦੇ ਨੇ ਵੀ ਸਾਡੇ ਕੋਲੋਂ ਪੈਸੇ ਲੈ ਲਓ ਜੇ ਜ਼ਿਆਦਾ ਹੈ। ਪਤਾ ਮੈਨੂੰ ਵੀ ਕੀ ਕਰਨੀ ਮੈਸੇਜ, ਦੱਸੋ ਤੁਹਾਡੀ ਫੀਸ ਕਿੰਨੀ ਆ? ਦੁਰ ਫਿੱਟੇ ਮੂੰਹ, ਫੀਸ ਕਿੰਨੀ ਆ? ਭਾਈ ਫਿਰ ਜਿੱਥੇ ਮਰਜ਼ੀ ਆਪਦਾ ਇਲਾਜ ਕਰਾ ਲਓ, ਜੇ ਫੀਸ ਦੇ ਕੇ ਕਰਵਾ ਸਕਦੇ ਹੋ, ਹੈ ਕਿ ਨਹੀਂ? ਆਪਾਂ ਤਾਂ ਫੀਸ ਨਹੀਂ ਲੈਂਦੇ ਕੋਈ, ਆਪਾਂ ਤਾਂ ਪੈਸੇ ਨਹੀਂ ਲੈਂਦੇ ਕੋਈ, ਹੈਂ। ਨਾ ਮੈਂ ਲਿਆ ਤੇ ਨਾ ਮੈਂ ਲੈ ਰਹੀ ਹਾਂ, ਨਾ ਮੈਂ ਲਵਾਂਗੀ। ਕਿਉਂ, ਕਾਹਤੇ ਲਵਾਂ, ਹੈਂ? ਕਿਸੇ ਗਰੀਬ ਦਾ ਖੂਨ ਪੀਊਂਗੀ, ਮੇਰਾ ਭਲਾ ਹੋ? ਨਹੀਂ। ਇਹ ਕੰਮ ਵੀ ਉਨਾ ਚਿਰ ਹੀ ਕਰਨਗੇ ਜਿੰਨਾ ਚਿਰ ਮੈਂ ਪੈਸੇ ਨਹੀਂ ਲੈਂਦੀ। ਜਿਹੜੇ ਪੈਸੇ ਲੈਂਦੇ ਨੇ, ਕੰਮ ਉਹਨਾਂ ਨਾਲ ਵੀ ਨਹੀਂ ਬਣਦੇ। ਤੁਹਾਨੂੰ ਵੀ ਪਤਾ ਇਸ ਗੱਲ ਦਾ ਚੰਗੀ ਤਰ੍ਹਾਂ।